We National Journalist Press Club of India the membership ਵਾਸਤੇ ਕੋਈ ਫੀਸ ਹੀ ਹੈ ਨਹੀਂ। ਤੇ ਜਦੋਂ ਕੋਈ ਫੀਸ ਹੀ ਹੈ ਨਹੀਂ ਤੇ ਕੋਈ ਮੁੱਦਾ ਵੀ ਨਹੀਂ ਉੱਠਣ ਵਾਲਾ। ਜਦੋਂ ਰੁਪਈਆ ਕਿਸੇ ਤੋਂ ਲੈਣਾ ਹੀ ਨਹੀਂ, ਜਿੰਨੀ ਮੈਂਬਰਸ਼ਿਪ ਹੋ ਜੂ, ਠੀਕ ਆ। ਦੂਸਰਾ ਬਈ ਇਸ ਦੇ ਪ੍ਰਧਾਨ ਕਿਸ਼ੋਰ ਰਾਜਪੂਤ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਪ੍ਰੈਸ ਕਲੱਬ ਚੱਲ ਰਿਹਾ, ਔਰ ਲਗਾਤਾਰ ਜਿਹੜੇ ਹੈਗੇ ਆ ਇਹ 10 ਸਾਲ ਤੋਂ ਪ੍ਰੈਸ ਕਲੱਬ ਦੇ ਜਿਹੜੇ ਪ੍ਰਧਾਨ ਚੱਲੇ ਆ ਰਹੇ ਹੈਗੇ ਆ, ਤੇ ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਆ। ਤੇ ਅੱਜ ਜੋ ਨਿਯੁਕਤੀਆਂ ਸੰਧੂ ਸਾਹਿਬ ਤਰਨਤਾਰਨ ਤੋਂ ਤੇ ਰਾਣਾ ਜੀ ਅੰਮ੍ਰਿਤਸਰ ਤੋਂ, ਇਹਨਾਂ ਦੀਆਂ ਨਿਯੁਕਤੀਆਂ ਹੋਈਆਂ ਐਜ ਏ ਜ਼ਿਲ੍ਹਾ ਪ੍ਰੈਜ਼ੀਡੈਂਟ, ਤੇ ਉਮੀਦ ਆ ਵੀ ਇਹ ਆਪਣੀ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਬਹੁਤ ਖੂਬ ਨਿਭਾਉਣਗੇ। ਮੈਂ ਇਹਨਾਂ ਨੂੰ ਵਧਾਈ ਦਿੰਦਾ। ਤੇ ਅਸੀਂ ਜਿਹੜਾ ਪੂਰਾ ਜਿਹੜਾ ਨੈਸ਼ਨਲ ਜਰਨਲਿਸਟ ਪ੍ਰੈਸ ਕਲੱਬ ਦੀਆਂ ਪੂਰੀਆਂ ਨਿਯੁਕਤੀਆਂ ਦਾ ਜਿਹੜਾ ਟੀਚਾ ਮੰਨਿਆ, ਅਸੀਂ ਇਹ ਮੰਨਦੇ ਹਾਂ ਵੀ ਸਾਨੂੰ 1 ਸਾਲ ਲੱਗ ਜਾਊਗਾ, ਕਿਉਂਕਿ ਜੇ ਵਧੀਆ, ਇਮਾਨਦਾਰ, ਚੰਗਾ ਫੀਲਡ ਵਿੱਚ ਕੰਮ ਕਰਨ ਵਾਲੇ, ਸਮਾਜ ਸੇਵਾ ਕਰਨ ਵਾਲੇ ਪੱਤਰਕਾਰਾਂ ਨੂੰ ਉਹਨਾਂ ਦਾ ਜਿਹੜਾ ਬਣਦਾ ਮਾਣ ਸਨਮਾਨ ਦਿੱਤਾ ਜਾਣਾ ਆ, ਤੇ ਇੰਨਾ ਟਾਈਮ ਤੇ ਲੱਗੂਗਾ ਹੀ। ਅਸੀਂ ਇਹ ਨਹੀਂ ਚਾਹੁੰਦੇ ਵੀ ਕੋਈ ਕਾਹਲੀ ਦੇ ਵਿੱਚ ਦਬਾ ਦਬ ਆਪਣਾ ਟੌਹਰ ਬਣਾਉਣ ਨੂੰ ਵੀ ਕਹਿਣ ਵੀ ਬੜੇ ਚੰਗੇ ਜੀ ਪ੍ਰਧਾਨ ਕਿਸ਼ੋਰ ਰਾਜਪੂਤ ਜੀ, ਸਾਨੂੰ ਆਹ ਅਹੁਦਾ ਦਿੱਤਾ, ਸਾਨੂੰ ਉਹ ਅਹੁਦਾ ਦਿੱਤਾ। ਉਹ ਸਾਰੇ ਅਹੁਦੇ ਜਿੰਨੇ ਵੀ ਹੋਣੇ ਆ, ਹੇਠ ਦੇ ਥੱਲੇਲੇ ਬਲਾਕ ਤੋਂ ਲੈ ਕੇ ਉੱਪਰ ਤੱਕ, ਨੈਸ਼ਨਲ ਪ੍ਰੈਜ਼ੀਡੈਂਟ ਤੱਕ, ਉਹਨੂੰ ਤਕਰੀਬਨ ਸਾਨੂੰ 1 ਸਾਲ ਜਿਹੜਾ ਉਹ ਲੱਗੂਗਾ। ਹੌਲੀ ਹੌਲੀ ਅਸੀਂ ਨਿਯੁਕਤੀਆਂ ਕਰਾਂਗੇ, ਕੋਈ ਸਾਨੂੰ ਕਾਹਲੀ ਨਹੀਂ। ਤੇ ਜਿਹੜੇ ਵੀ ਅਸੀਂ ਹੁਣ ਤੱਕ ਨਿਯੁਕਤੀਆਂ ਕੀਤੀਆਂ ਜਾਂ ਕਰ ਰਹੇ ਹਾਂ, ਪੰਜਾਬ ਦੇ ਪ੍ਰਧਾਨ ਜਿਹੜੇ ਰਾਜੂ ਜੀ ਬਣਾਏ ਹੈਗੇ ਆ, ਤੇ ਪੰਜਾਬ ਦੀ ਬੋਡੀ ਦਾ ਅਧਿਕਾਰ ਹੀ ਉਹਨਾਂ ਨੂੰ ਦੇ ਦਿੱਤਾ। ਜ਼ਿਆਦਾਤਰ ਜਿਹੜੇ ਸੰਸਥਾਵਾਂ ਬਣਦੀਆਂ, ਇੱਦਾਂ ਨਹੀਂ ਹੁੰਦਾ ਨਾ, ਵਿੱਚ ਇੰਟਰਫੇਅਰ ਹੁੰਦਾ। ਹੁਣ ਉਹ ਤਰਨਤਾਰਨ ਤੋਂ ਪ੍ਰੈਜ਼ੀਡੈਂਟ ਬਣਾਤੇ ਆ, ਅੰਮ੍ਰਿਤਸਰ ਤੋਂ ਪ੍ਰੈਜ਼ੀਡੈਂਟ ਬਣਾਤੇ ਆ, ਉੱਥੇ ਦੀਆਂ ਨਿਯੁਕਤੀਆਂ ਉਹਨਾਂ ਨੇ ਕਿਹਨੂੰ ਜੋੜਨਾ, ਕੀ ਕਰਨਾ, ਉਹ ਗੱਲ ਮੇਰੇ ਤੇ ਸੁਣੀ ਰਹੇ ਆ ਵੀ ਵਧੀਆ ਇਮਾਨਦਾਰ ਬੰਦੇ ਜਿਹੜੇ ਜੋੜਨੇ ਆ, ਜਿਹੜੀ ਕੱਲ੍ਹ ਨੂੰ ਸਾਡੇ ਤੇ ਕੋਈ ਗੱਲ ਨਾ ਉੱਠੇ, ਚੰਗੇ ਬੰਦੇ ਜੋੜਨੇ ਹੈਗੇ। ਬਹੁਤ ਸਾਰੇ ਲੋਕ ਇਸ ਫੀਲਡ ਦੇ ਵਿੱਚ ਇਸ ਕਰਕੇ ਵੀ ਆ ਜਾਂਦੇ ਆ ਬਈ ਉਹਨਾਂ ਨੇ ਕਾਰੋਬਾਰ ਕੋਈ ਹੋਰ ਕਰਨੇ ਹੁੰਦੇ, ਇਹ ਅਸੀਂ ਦੇਖਣਾ ਵੀ ਉਹ ਆਪਣੇ ਕੰਮਾਂ ਦੇ ਫਾਇਦੇ ਚੱਕਣ ਵਾਸਤੇ ਆਏ ਹੁੰਦੇ, ਸੋਸ਼ਲ ਵਰਕਰ ਨਹੀਂ ਹੁੰਦੇ, ਉਹ ਸਮਾਜ ਸੇਵਕ ਨਹੀਂ ਹੁੰਦੇ, ਉਹ ਲੋਕਾਂ ਦਾ ਭਲਾ ਕਰਨ ਵਾਲੇ ਲੋਕ ਨਹੀਂ ਹੁੰਦੇ। ਇਹੋ ਜਿਹੇ ਲੋਕਾਂ ਦੀ ਲੋੜ ਨਹੀਂ। ਆਪਾਂ ਕਿਹੜਾ ਇਲੈਕਸ਼ਨ ਲੜਨੀ ਆ ਵੀ ਅਸੀਂ ਬਹੁਤ ਬਹੁਤ ਗਿਣਤੀ ਦੇ ਵਿੱਚ ਮੈਂਬਰ ਦਿਖਾਉਣੇ ਆ, ਸਾਡੇ ਕੋਲ ਜ਼ਿਆਦਾ ਮੈਂਬਰ ਹੋਣ। ਸਾਨੂੰ ਬਹੁਤੇ ਮੈਂਬਰਾਂ ਦੀ ਲੋੜ ਨਹੀਂ। ਸਾਨੂੰ ਲੋਕ ਭਲਾਈ ਦੇ ਕੰਮ ਕਰਨ ਵਾਲੇ, ਮੀਡੀਆ ਦਾ ਕੰਮ ਜਿਹੜਾ ਹੈਗਾ ਉਹ ਇੱਕ ਪੁਲ ਦਾ ਕੰਮ ਹੈ ਸਰਕਾਰ ਤੇ ਪਬਲਿਕ ਦੇ ਵਿੱਚ, ਜਿਹੜੇ ਸਮਾਜ ਸੇਵਾ ਕਰਨੀ ਜਾਣਦੇ ਆ। ਤੇ ਮੈਂ ਉਸੇ ਗੱਲ ਤੇ ਫੇਰ ਆਵਾਂ ਵੀ ਉਹ ਹੁਣ ਜਿਹੜੇ ਵੀ ਅਸੀਂ ਪ੍ਰਧਾਨਾਂ ਦੀਆਂ ਨਿਯੁਕਤੀਆਂ ਕਰ ਦਿੱਤੀਆਂ ਹੈਗੀਆਂ, ਉਹਨਾਂ ਨੇ ਆਪ ਦੇਖਣਾ ਵੀ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਉਹਨਾਂ ਨੇ ਕਿਹੜੀ ਕਿਹੜੀ ਟੀਮ ਆਪਣੇ ਨਾਲ ਜੋੜਨੀ ਹੈ, ਕਿਹੜੇ ਕਿਹੜੇ ਲੋਕ ਆਪਣੇ ਨਾਲ ਜੋੜਨੇ ਆ। ਅੰਮ੍ਰਿਤਸਰ ਵਾਲਿਆਂ ਨੇ ਆਪਣਾ ਦੇਖਣਾ। ਤੇ ਰਹੀ ਗੱਲ ਵੀ ਦੇਖੋ, ਮੈਂਬਰਸ਼ਿਪ ਵੀ ਹੈ ਨਹੀਂ, ਪਰ ਆਪਾਂ ਇੱਥੇ ਇਕੱਠੇ ਹੁੰਦੇ ਆ, ਚਾਹ ਵੀ ਮਿਲ ਜਾਂਦੀ ਆ, ਨਾਲ ਕੁਝ ਖਾਣ ਪੀਣ ਨੂੰ ਮਿਲ ਜਾਂਦਾ ਆ।
ਤਾਂ ਉੱਦਾਂ ਦੇ ਜਿੱਦਾਂ ਦੀ ਸਾਡੀ ਸੋਚ ਹੋਊਗੀ ਨਾ, ਉੱਦਾਂ ਦੇ ਪ੍ਰਬੰਧ ਸਾਰੇ ਹੋ ਜਾਂਦੇ ਹੈਗੇ ਆ। ਅੱਜ ਤੱਕ ਸਾਡੇ ਲਈ ਮਾਣ ਵਾਲੀ ਗੱਲ ਆ ਵੀ ਸਾਡੇ ਪ੍ਰਧਾਨ ਨੇ ਕਿਸੇ ਤੋਂ ਪ੍ਰੈਸ ਕਲੱਬ ਦੇ ਨਾਂ ਤੇ 1 ਰੁਪਈਆ ਵੀ ਲਿਆ ਹੋਵੇ। ਪਰ ਮੀਟਿੰਗ ਵੀ ਹਰ ਮਹੀਨੇ ਹੁੰਦੀ ਆ ਔਰ ਸਾਲ ਬਾਅਦ ਇੱਕ ਬੜਾ ਵੱਡਾ ਫੰਕਸ਼ਨ ਵੀ ਹੁੰਦਾ ਆ, ਪਰ ਪੈਸਾ ਕਦੀ ਪ੍ਰਧਾਨ ਸਾਡੇ ਨੇ ਕਿਸੇ ਤੋਂ ਨਹੀਂ ਲਿਆ ਤੇ ਸਾਡੇ ਪ੍ਰੈਸ ਕਲੱਬ ਤਾਂ ਫਿਰ ਵੀ ਚੱਲਣ ਡਿਆ। ਤਾਂ ਇਸ ਕਰਕੇ ਇਸ ਤਰ੍ਹਾਂ ਦਾ ਇੱਕ ਆਪਾਂ ਇੱਕ ਸਾਬਤ ਕਰਨਾ ਚਾਹੁੰਦੇ ਹਾਂ ਵੀ ਇੰਡੀਆ ਦੇ ਵਿੱਚ ਇੱਕ ਇੱਦਾਂ ਦਾ ਪ੍ਰੈਸ ਕਲੱਬ ਵੀ ਹੈਗਾ ਜਿਹੜਾ ਬਿਨਾਂ ਪੈਸਿਆਂ ਤੋਂ ਵੀ ਕੰਮ ਚਲਾਈ ਜਾਂਦਾ ਔਰ ਕੰਮ ਚੱਲੀ ਵੀ ਜਾਂਦਾ ਹੈ। ਤੇ ਮੈਂ ਲਾਸਟ ਵਿੱਚ ਫਿਰ ਪ੍ਰਧਾਨ ਰਾਜਪੂਤ ਜੀ ਨੂੰ ਲਗਾਤਾਰ 10 ਸਾਲ ਪ੍ਰਧਾਨ ਬਣੇ ਰਹਿਣ ਤੇ ਵਧਾਈ ਦਿੰਦਾ ਹਾਂ ਤੇ ਜਿਹੜੇ ਨਵੇਂ ਨਵ ਨਿਯੁਕਤ ਪ੍ਰਧਾਨ ਸਾਡੇ ਹੈਗੇ ਤਰਨਤਾਰਨ ਤੋਂ ਤੇ ਅੰਮ੍ਰਿਤਸਰ ਤੋਂ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਧੰਨਵਾਦ।
ਮੈਂ ਸਭ ਤੋਂ ਪਹਿਲੇ ਜੀ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਪ੍ਰੈਸ ਕਲੱਬ ਦਾ ਤੇ ਮੈਨੇਜਮੈਂਟ ਦਾ ਕਿ ਉਹਨਾਂ ਨੇ ਮੈਨੂੰ ਮਾਣ ਸਨਮਾਨ ਜਿਹੜਾ ਬਖਸ਼ਿਆ। ਤੇ ਬਾਕੀ ਆਏ ਹੋਏ ਸਾਰੇ ਮੇਰੇ ਭਰਾ ਪੱਤਰਕਾਰ ਸਾਹਿਬਾਨ, ਤੇ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ ਕਿ ਸਹੀ ਹੈ। ਜਿਹੜਾ
ਸਾਰਿਆਂ ਨੂੰ ਫੋਟੋ ਵਧੀਆ ਲੱਗੀ।
ਸ਼ੋਭਾ ਨਿਭਾਇਆ। ਤੇ ਬਾਕੀ ਮੈਂ ਹੋਰ ਭਰਾਵਾਂ ਨੂੰ ਵੀ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਪ੍ਰੈਸ ਕਲੱਬ ਦੇ ਨਾਲ ਜੁੜੋ ਤੁਸੀਂ, ਜੋ ਆਪਣਾ ਇੱਕ ਤੁਹਾਡੇ ਕੋਲ ਨਹੀਂ ਗਿਆਨ ਹੈਗਾ, ਉਸ ਗਿਆਨ ਨੂੰ ਪ੍ਰਾਪਤ ਕਰਕੇ ਇਸ ਬਾਰੇ ਚਾਹੁੰਦੇ ਆ। ਤਾਂ ਮੈਂ ਅੱਜ ਬਹੁਤ ਹੀ ਮੇਰੇ ਵਾਸਤੇ ਮਾਣ ਵਾਲਾ ਲੱਗਦਾ ਔਰ ਸਾਰੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਜਿਹੜੇ ਸਾਡੇ ਕਲੱਬ ਦੇ ਡਾਇਰੈਕਟਰ ਹੈ Dr.H.S. Bawa, ਸਾਡੇ ਪੰਜਾਬ ਦੇ ਪ੍ਰਧਾਨ ਰਣਜੀਤ ਸਿੰਘ ਰਾਜੂ ਜੀ, ਉਹਨਾਂ ਨੂੰ ਇਹ ਸਿਹਰਾ ਬੰਨ੍ਹਣਾ ਦੇਣਾ ਚਾਹੁੰਦਾ ਵਾਂ, ਜਿਨ੍ਹਾਂ ਨੇ ਇਹ ਪਿਛਲੀਆਂ ਦੋ ਮੀਟਿੰਗਾਂ 'ਤੇ ਲਗਾਤਾਰ ਐਲਾਨ ਕਰਦੇ ਆ ਰਹੇ ਸੀਗੇ ਕਿ ਅਸੀਂ ਪੰਜਾਬ ਦੀ ਬੋਡੀ ਡਿਕਲੇਅਰ ਕਰਨੀ ਹੈ। ਪੰਜਾਬ ਦੀ ਬੋਡੀ ਡਿਕਲੇਅਰ ਤੋਂ ਬਾਅਦ ਫਿਰ ਕਪੂਰਥਲੇ ਦੀ ਬੋਡੀ ਡਿਕਲੇਅਰ ਹੋਣੀ ਹੈ। ਸੋ ਅੱਜ ਜਿਹੜੇ ਫੈਸਲਾ ਲਿਆ ਗਿਆ ਮੀਟਿੰਗ ਦੇ ਸਾਰੇ ਪੱਤਰਕਾਰਾਂ ਨੇ, ਅੰਮ੍ਰਿਤਸਰ ਤੋਂ ਰਣਜੀਤ ਸਿੰਘ ਜੀ ਰਾਣਾ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਉੱਥੇ ਦੀ ਟੀਮ ਇਹ ਡਿਕਲੇਅਰ ਕਰਨਗੇ। ਉਹਨਾਂ ਨਾਲ ਸੁਖਚੈਨ ਸਿੰਘ ਜੀ ਵੀ ਬਤੌਰ ਫਿਲਹਾਲ ਤੇ ਮੈਂਬਰ ਹੀ ਆ, ਜੋ ਵੀ ਇਹਨਾਂ ਨੂੰ ਅਹੁਦਾ ਦਿੱਤਾ ਜਾਊਗਾ ਦੇਣਗੇ। ਉਸ ਤੋਂ ਬਾਅਦ ਤਰਨ ਤਾਰਨ ਤੋਂ ਜਿਹੜੇ ਹੈਗੇ ਮਨਜੀਤ ਸੰਧੂ ਤੇ ਹਰਪ੍ਰੀਤ ਸਿੰਘ ਜੀ ਆਏ ਆ। ਮਨਜੀਤ ਸਿੰਘ ਸੰਧੂ ਨੂੰ ਪ੍ਰਧਾਨ ਬਣਾਇਆ ਗਿਆ, ਹਰਪ੍ਰੀਤ ਸਿੰਘ ਨੂੰ ਵੀ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਕਿ ਆਪਣੀ ਟੀਮ ਦਾ ਗਠਨ ਕਰਨ। ਸੋ ਮੈਂ ਇਹਨਾਂ ਨੂੰ, ਜਿਹੜੇ ਨਵ ਨਿਯੁਕਤ ਅੱਜ ਦੇ ਪ੍ਰਧਾਨ ਹੈ ਤੇ ਮੈਂਬਰ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੇ ਸਾਡੇ ਸੱਦੇ ਤੇ ਇੰਨੀ ਦੂਰੋਂ ਆ ਕੇ ਸਾਡੇ ਕਲੱਬ ਦੇ ਵਿੱਚ ਜੁਆਇਨ ਕੀਤਾ। ਸਾਡੇ ਲੰਮੇ ਸਮੇਂ ਤੋਂ ਸਾਡਾ ਕਲੱਬ ਚੱਲ ਰਿਹਾ, ਸਾਡੇ ਤੇ ਇਹਨਾਂ ਨੇ ਆਸਥਾ ਪ੍ਰਗਟ ਕੀਤੀ, ਸਾਡੇ ਤੇ ਇਹਨਾਂ ਨੇ ਵਿਸ਼ਵਾਸ ਜਤਾਇਆ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ ਵਾਂ ਤੇ ਆਪਣੇ ਜਿਹੜੇ ਸਾਡੇ ਦੋ ਪ੍ਰਮੁੱਖ ਅਹੁਦੇਦਾਰ ਹੈ, ਇਹਨਾਂ ਨੂੰ ਮੈਂ ਵਧਾਈ ਦਿੰਦਾ ਵਾਂ ਕਿ ਇਹਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਜਿਹੜੀ ਸਾਡੀ ਕਲੱਬ ਜਿਹੜਾ ਵਾ ਉਹਨੂੰ ਉਚਾਈਆਂ ਤੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਆ ਤੇ ਕੀਤੀ ਹੈ। ਸੋ ਇਹਨਾਂ ਦੇ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਨੈਸ਼ਨਲ ਜਰਨਲਿਸਟ ਟਰੱਸਟ
ਦੀ ਰਣਨੀਤੀ ਇਹ ਹੈ ਕਿ ਇਹ ਜ਼ਿੰਮੇਵਾਰੀ ਜਿਹੜੀ ਹੈ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਬਣਾਏ ਆ, ਨਵਜੀਤ ਸਿੰਘ ਰਾਜੂ। ਪੰਜਾਬ ਦੀ ਬੋਡੀ ਜਿਹੜੀ ਇਹਨਾਂ ਨੇ ਡਿਕਲੇਅਰ ਕਰਨੀ ਹੈ, ਜਿਹੜੀ ਕਪੂਰਥਲੇ ਦੀ ਬੋਡੀ ਹੈ, ਮੈਂ ਪ੍ਰਧਾਨ ਸੀ ਕਪੂਰਥਲੇ, ਮੈਨੂੰ ਉਹਨਾਂ ਨੇ ਤੁਸੀਂ ਸਾਰਿਆਂ ਰਲ ਕੇ ਨੈਸ਼ਨਲ ਪ੍ਰਧਾਨ ਬਣਾਇਆ, ਮੇਰਾ ਬਹੁਤ ਮਾਣ ਵਧਾਇਆ ਵਾ, ਮੈਨੂੰ ਸਾਰੇ ਇੰਡੀਆ ਦਾ ਪ੍ਰਧਾਨ ਬਣਾਇਆ। ਕਪੂਰਥਲੇ ਦੀ ਜਿਹੜੀ ਬੋਡੀ ਹੈ, ਇਹ ਜਿਹੜੀ ਹਰਬੰਸ ਸਿੰਘ ਸਚਦੇਵਾ ਜੀ, ਉਹ ਪ੍ਰਧਾਨ ਪੰਜਾਬ ਦੇ ਹੈਗੇ ਆ, ਡਾਇਰੈਕਟਰ Dr.H.S. Bawa ਹੈਗੇ ਆ, ਉਦੋਂ ਮੇਰੀ ਵੀ ਜ਼ਿੰਮੇਵਾਰੀ ਹੈਗੀ ਆ ਕਿ ਆਪਾਂ ਕੋਸ਼ਿਸ਼ ਕਰਾਂਗੇ ਅਗਲੀ ਮੀਟਿੰਗ ਦੇ ਵਿੱਚ, ਅੱਜ ਤਿੰਨ ਚਾਰ ਮੈਂਬਰ ਕਿਸੇ ਫੰਕਸ਼ਨ ਕਰਕੇ ਕੋਈ ਦਿੱਲੀ ਹੈ, ਕੋਈ ਆਪਣੇ ਆਪਣੇ ਕੰਮਾਂ ਤੇ ਗਏ ਹੋਏ ਆ, ਤੋਂ ਬਾਰਿਸ਼ ਦਾ ਕਰਕੇ ਵੀ ਕੁਝ ਮੈਂਬਰ ਨਹੀਂ ਆਏ ਆ, ਤੇ ਅਗਲੀ ਮੀਟਿੰਗ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕਿ ਕਪੂਰਥਲੇ ਦੀ ਜਿਹੜੀ ਬਾਡੀ ਹੈ ਉਹ ਡਿਕਲੇਅਰ ਹੋ ਜਾਏ। ਸੋ ਇਸ ਕਰਕੇ ਉਹ ਸਾਡਾ ਪ੍ਰਯਾਸ ਰਹੂਗਾ ਕਿ ਜਿਹੜਾ ਕਲੱਬ ਹੈ, ਜਿਹੜਾ ਅਸੀਂ ਇਹਨੂੰ ਪਿਛਲੇ 10 ਸਾਲਾਂ ਤੋਂ ਚਲਾ ਰਹੇ ਆ, ਇਹਨੂੰ ਆਪਾਂ ਪੂਰੇ ਪੰਜਾਬ ਦੇ ਵਿੱਚ ਛੱਡ ਕੇ, ਜਦੋਂ ਪੰਜਾਬ ਦੀ ਸਾਡੇ ਸਾਰੇ ਜ਼ਿਲ੍ਹਿਆਂ ਦੀ ਬਾਡੀ ਬਣ ਗਈ ਹੈ, ਉਹ ਤੋਂ ਬਾਅਦ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਨੈਸ਼ਨਲ ਲੈਵਲ ਤੇ ਲਿਜਾਵਾਂਗੇ, ਕਿਉਂਕਿ ਅਸੀਂ ਆਪਣੇ ਕਲੱਬ ਦਾ ਨਾਮ ਰੱਖਿਆ ਵਾ National Journalist Press Club of India। ਇਸ ਕਰਕੇ ਜਿੰਨੇ ਵੀ ਤੁਸੀਂ ਮੈਂਬਰ ਹੈ, ਤੁਹਾਡਾ ਹਰਿਆਣੇ ਦੇ ਵਿੱਚ, ਪਾਣੀਪਤ, ਕੁਰੂਕਸ਼ੇਤਰ, ਦਿੱਲੀ, ਕਿਤੇ ਕੋਈ ਹੋਲਡ ਹੋਵੇ, ਕੋਈ ਆਪਣਾ ਰਿਸ਼ਤੇਦਾਰ, ਨਜ਼ਦੀਕੀ ਯਾਰ ਦੋਸਤ ਹੋਵੇ, ਤਾਂ ਉਹਨੂੰ ਮੈਸੇਜ ਕਰੋ ਕਿ ਇਹ ਸਾਡਾ ਕਲੱਬ ਹੈ, ਪੱਤਰਕਾਰੀ ਨਾਲ ਜੁੜਿਆ ਹੋਵੇ, ਇਹ ਜ਼ਰੂਰ ਦੇਖਣਾ ਵਾ। ਮੈਂਬਰ ਕੋਈ ਵੀ ਹੋ ਸਕਦਾ ਵਾ, ਪਰ ਜਿਹਨੂੰ ਪ੍ਰਧਾਨ ਬਣਾਉਣਾ, ਕਮ ਸੇ ਕਮ ਉਹ ਪੱਤਰਕਾਰ ਨਾਲ ਜੁੜਿਆ ਹੋਣਾ ਚਾਹੀਦਾ। ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੰਨਾ ਬੜਾ ਸਮਾਂ ਦਿੱਤਾ ਜੀ ਕਲੱਬ ਨੂੰ।